ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਆਪਾਂ ਚੱਲੇ ਆ ਸੁਰ ਸਿੰਘ, ਉੱਥੇ ਟਰਾਲੀ ਖਿੱਚ ਮੁਕਾਬਲਾ ਆਪਣੇ ਭਰਾਵਾਂ ਨੇ ਕਰਾਇਆ ਤੇ ਉੱਥੇ ਜਾ ਕੇ ਵੇਹਨੇ ਆ ਮਾਹੌਲ ਚਾਲ ਕੀ ਬਣਦਾ, ਤੇ ਬਾਕੀ ਤੁਹਾਨੂੰ ਸਾਰੀ ਵੀਡੀਓ 'ਚ ਦੱਸਾਂਗੇ ਵੀ ਕਿਹੜੇ ਟਰੈਕਟਰ ਕਿੱਦਾਂ ਚੱਲੇ, ਕੀ ਹਿਸਾਬ ਕਿਤਾਬ ਆ ਸਾਰਾ। ਤੇ ਮਿਲਦੇ ਆ ਉੱਥੇ ਜਾ ਕੇ। ਲਓ ਵੀ ਮਿੱਤਰੋ, ਪਹੁੰਚ ਗਏ ਆ ਸੁਰ ਸਿੰਘ। ਰੌਣਕਾਂ ਪੂਰੀਆਂ ਲੱਗੀਆਂ, ਮੁੰਡੇ ਹੱਥ ਕਰਾਉਣ ਡੇ ਆ। ਬਾਕੀ ਕੀ ਨਾਂ ਦੇ ਪ੍ਰੋਗਰਾਮ ਚਾਲੂ ਹੋਣੇ ਵਾਲਾ ਬਸ ਪੰਜਾਂ ਸੱਤਾਂ ਮਿੰਟਾਂ 'ਚ। ਟਰਾਲੀਆਂ ਟਰੂਲੀਆਂ ਡਈਆਂ ਪੈਣ ਤੇ ਟਰਾਲੀ ਇੱਕ ਪਾ ਕੇ ਵੀਰ ਤਿਆਰ ਆ। ਬਾਕੀ ਵੇਖੋ ਕੀ ਬਣਦਾ ਹੁਣ। ਤੇ ਮੇਲਾ ਪੂਰਾ ਅਜੇ ਭਰਿਆ ਨਹੀਂ, ਬਸ ਭਈ ਘੰਟੇ ਡੇਢ ਘੰਟੇ ਦੇ ਵਿੱਚ ਪੂਰੀ ਰੌਣਕ ਹੋ ਜਾਊਗੀ।
ਪੁੱਜੇ ਹੋਏ ਜੀ ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਸਿਕੰਦਰ, ਉਹ ਜਿਹੜਾ ਮੈਦਾਨ ਦੇ ਵਿੱਚ ਆ ਗਿਆ ਹੈ। ਸਾਊਂਡ ਵਾਲਾ ਵੀਰ ਆਵਾਜ਼ ਖੋਲ ਦੇ ਵੀਰੇ, ਧੰਨਵਾਦ ਹੋਊਗਾ ਤੇਰਾ। ਸਾਊਂਡ ਸਿਸਟਮ ਬਹੁਤ ਵੱਡਾ ਧੰਨਵਾਦ।
ਹਾਂਜੀ, ਉਧਰ ਮਿੱਠੇ ਵਾਲੀਆ ਜੱਗਾ ਜੁੜਿਆ ਹੋਇਆ, ਕਹਿੰਦੇ ਮਿੱਠੇ ਵਾਲੀਆ ਗੱਗਾ ਵੀ ਕਹਿੰਦੇ ਨੇ, ਅਸੀਂ ਜੱਗਾ ਕਹਿੰਦੇ ਆ। ਛੱਬੀ ਜਨਵਰੀ ਨੂੰ ਕਹਿੰਦੇ ਛੋਟੇ ਬੱਚਿਆਂ ਦੇ ਇਵੈਂਟ ਹੋਣਗੇ ਮਿੱਠੇ ਵਾਲਾ ਪਿੰਡ, ਕਹਿੰਦੇ ਮਲੇਰਕੋਟਲੇ ਜ਼ਿਲ੍ਹੇ ਦਾ, ਕਹਿੰਦੇ ਕੁਰੜ ਸਾਪੇ ਦੇ ਇਲਾਕੇ ਦਾ, ਕਹਿੰਦੇ ਪ੍ਰਸਿੱਧ ਪਿੰਡ ਆ ਮੇਰੇ ਮਿੱਤਰੋ। ਕਹਿੰਦੇ ਗੱਗਾ ਜੁੜਿਆ ਹੋਇਆ ਮਿੱਠੇ ਵਾਲਾ ਪਿੰਡ ਵਾਲਾ। ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ ਆ। ਲੱਕੀ ਵੀਰਾ ਜੀ, ਜਲਦੀ ਕਰੋ ਥੋੜਾ ਜਿਹਾ ਕੰਮ ਆਪਾਂ।
ਮੁੰਡਾ ਕਹਿੰਦੇ ਮੋਗੇ ਜ਼ਿਲ੍ਹੇ ਤੋਂ ਪੁੱਜਿਆ ਹੋਇਆ ਹੈ, ਇਹਦਾ ਰੋਡੇ ਪਿੰਡ ਹੈ। ਇੰਸਟਾ ਦੇ ਉੱਤੇ ਕਹਿੰਦੇ ਮੁੰਡਾ ਛਾਇਆ ਹੋਇਆ, ਰੀਲਾਂ ਦੇ ਉੱਤੇ ਹੈ। ਇਹ ਕਹਿੰਦੇ ਫੇਮਸ ਆ ਮੇਰੇ ਵੀਰੋ ਲੱਕੀ।
ਜੌਂਡੀਅਰ ਟਰੈਕਟਰ ਮੇਰੇ ਵੀਰੋ, ਕਹਿੰਦੇ ਬਾਹਰਲੀ ਤਕਨੀਕ ਦਾ ਟਰੈਕਟਰ ਆ, ਪਰ ਕਹਿੰਦੇ ਜੇ ਇੰਡੀਆ ਦੀ ਗੱਲ ਕਰੀਏ ਇਹ ਟਰੈਕਟਰ ਪੂਣੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤਿਆਰ ਕੀਤਾ ਜਾਂਦਾ। ਜੇ ਐਮਪੀ ਦੇ ਦਬਾਸ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਉੱਥੇ ਕਹਿੰਦੇ ਵੱਡੀ ਗਿਣਤੀ ਦੇ ਵਿੱਚ ਤਿਆਰੀ ਦੇ ਵਿੱਚ ਟਾਈਮ ਚੱਲਣਾ ਪਿਛਲੇ ਪਾਸੇ। ਇੱਕ, ਦੋ, ਤਿੰਨ। ਸਾਹਮਣੇ ਮੇਰੇ ਮਿੱਤਰੋ, ਓ ਬੱਲੇ ਬੱਲੇ ਬੱਲੇ,
ਸਾਵਾ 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 ਹੋ ਗਈ ਕਮਾਲ ਮੇਰੇ ਵੀਰੋ। ਇਹ ਆ ਕਹਿੰਦੇ ਰੋਡੇ ਪਿੰਡ ਵਾਲਾ ਆ ਲੱਖੀ ਮੇਰੇ ਵੀਰੋ, ਗੋਲਡ ਸਮਿਥ ਕ੍ਰੋਕੋਡਾਈਲ ਦੇ ਨਾਲ ਜਾਣਿਆ ਜਾਂਦਾ। ਇਹਨੂੰ ਕਹਿੰਦੇ ਮਗਰਮੱਛ ਵੀ ਕਹਿ ਦਿੰਦੇ ਆ, ਮਗਰਮੱਛ ਵੀ ਕਹਿ ਦਿੰਦੇ ਆ। ਲਓ ਮੈਦਾਨ ਦੇ ਵਿੱਚ ਇਸ ਵੇਲੇ ਰੋਡੇ ਪਿੰਡ ਵਾਲਾ ਐਨ ਕਹਿੰਦੇ ਲੱਕੀ ਆਉਂਦਾ,
ਓਏ ਲੱਕੀ ਆਉਂਦਾ ਮੇਰੇ ਵੀਰੋ, ਲੱਕੀ ਆਉਂਦਾ। ਲੱਕੀ ਨੂੰ ਲੱਕੀ ਕਹਿੰਦੇ ਨੇ। ਐਨ ਕਦੇ ਲੱਕੀ ਲੱਕੀ ਕਿਸਮਤ ਬਣਾਉਣ ਦੇ ਲਈ ਫਿਰਦੇ ਹੁੰਦੀਆਂ ਨੇ ਗੱਲਾਂ ਵੱਖਰੀਆਂ, ਪਰ ਅੱਗੇ ਤੇਰੇ ਸਾਹਮਣੇ ਜਿਹੜਾ ਪਰਮਾਣੂ ਬੰਬ ਖੜਾ ਹੋਏ, ਇਹ ਟਰੈਕਟਰ ਵੀ ਕਹਿੰਦੇ ਗੱਲਾਂ ਵੱਖਰੀਆਂ ਨੇ। ਮਝੈਲ ਗਰੁੱਪ ਵਾਲੇ ਬੈਠੇ ਨੇ ਸਾਹਮਣੇ, ਪਰ ਦੂਜੇ ਬੰਨੇ ਆਹ ਦੇਖਾ ਨਜ਼ਾਰਾ ਰੰਗ ਬਰੰਗੀਆਂ ਦਸਤਾਰਾਂ ਦੇ ਵਿੱਚ ਕਹਿੰਦੇ ਧਰਤੀ ਸੋਨੇ ਦੀ ਕੰਗਣੀ ਆ, ਇਹ ਵੇਖਾ ਟੌਪ ਦਾ ਨੰਬਰ ਜਾਂਦਾ
ਆਹ ਦੇਖੋ ਸਾਹਮਣੇ, ਕਹਿੰਦੇ ਕਹਿੰਦੇ ਬਾਈ ਭਾਸ ਪੂਰੇ ਆਏ ਨਾ ਸਮਝ ਪੁੱਤਰ ਦੇ, ਜਾਣਾ ਸੀ ਕੋਟ ਕਪੂਰੇ ਨੂੰ, ਪਰ ਪੈ ਗਏ ਰਾਹ ਜਲੰਧਰ ਦੇ, ਪਰ ਪੈ ਗਏ ਰਾਹ ਜਲੰਧਰ ਦਾ।
ਸਾਹਮਣੇ ਕਹਿੰਦੇ ਨਾ ਸਮਾਂ ਨੋਟ ਕਰੋ, ਜੱਗਾ ਜੀ ਤਿੰਨ ਤੋਂ ਨੰਬਰ।
ਲਓ ਜੀ, ਅਗਲਾ ਮੁਕਾਬਲਾ ਹੁਣ। ਲਾਡੀ ਲੱਦਾ ਸਾਡਾ ਵੀਰ ਨਾਲ ਜੱਗਾ ਬੜਾ ਲੰਮਾ ਪੈਂਡਾ ਤੈਅ ਕਰਕੇ ਆਏ ਵੀ ਧੂਰੀ ਵਾਲਿਓ, ਸੰਗਰੂਰ ਵਾਲਿਓ, ਜੀ ਆ ਕਹਿੰਦਾ ਤੁਹਾਨੂੰ ਮਾਝੇ ਦੀ ਧਰਤੀ ਤੇ।
ਲਾ ਕਹਿੰਦੇ ਮੇਰੇ ਵੀਰੋ, ਆਹ ਕਹਿੰਦੇ ਟਰੈਕਟਰ ਸਿੰਘਾਂ ਸ਼ਹੀਦਾਂ ਦੀ ਧਰਤੀ ਤੇ ਪੁੱਜਿਆ ਮੇਰੇ ਵੀਰੋ। ਬਾਹਠ ਗਿਆਰਾਂ ਸੀ ਚਮਕੌਰ ਸਾਹਿਬ, ਕਹਿੰਦੇ ਸਿਕੰਦਰ ਦੇ ਨਾਂ ਨਾਲ ਜਾਣਿਆ ਜਾਂਦਾ।
ਰੋਕ ਲਓ ਜੀ, ਰੋਕ ਲਓ। ਚਾਰ ਸਿਲੰਡਰਾਂ ਦਾ ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ। ਬੜਾ ਲੰਮਾ ਪੈਂਡਾ ਤੈਅ ਕਰਕੇ ਆਏ ਨੇ ਜੱਗਾ ਜੀ। ਹੁਣ ਉਹ ਗੱਲ ਮੈਂ ਤੈਨੂੰ ਕਲੀਅਰ ਕਰਨੀ ਚਾਹੁੰਦਾ। ਮੈਂ ਤੈਨੂੰ ਪੁੱਛਿਆ ਸੀ ਵੀ ਬਿੰਦੇ ਨੂੰ ਪੁੱਛੀ ਪੀਬੀ ਸਤੱਤਰ ਕਿੱਥੇ ਦਾ ਨੰਬਰ ਹੈ। ਇਹ ਕਹਿੰਦੇ ਪੀਬੀ ਸਤੱਤਰ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਟਰੈਕਟਰ ਵਿਸ਼ੇਸ਼ ਤੌਰ ਤੇ ਪੁੱਜਿਆ, ਸਿੰਘਾਂ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਤੋਂ ਪੁੱਜਿਆ ਹੋਇਆ ਟਰੈਕਟਰ ਆ ਮੇਰੇ ਵੀਰੋ। ਇਹ ਟਰੈਕਟਰ ਦਾ ਕਹਿੰਦੇ ਜੇ ਤਾਜ਼ੇ ਨੰਬਰਾਂ ਦੀ ਗੱਲ ਕਰਾਂ ਤਾਂ ਤੇਰਾਂ ਮਈ ਨੂੰ ਧਰਮਗੜ੍ਹ ਪਿੰਡ ਆ ਸਮਾਣੇ ਦੇ ਲਾਗੇ ਕਰਕੇ ਮੇਰੇ ਵੀਰੋ, ਜਿੱਥੇ ਕਹਿੰਦੇ ਇਹਦੀ ਵੀਡੀਓ ਵੀ ਵਾਇਰਲ ਹੋ ਗਈ ਸੀਗੀ ਤੇ ਇਹਦਾ ਦੂਜਾ ਨੰਬਰ ਬਣਿਆ ਸੀ ਧਰਮਗੜ੍ਹ ਸਮਾਣੇ ਦੇ ਲਾਗੇ ਕਰਕੇ। ਗੁਰਪਿਆਰ ਗੁੜਬਾਈ ਦਾ ਕਹਿੰਦੇ ਸਪਾਂਸਰ ਕੀਤਾ ਹੋਇਆ ਟਰੈਕਟਰ ਬਸੀ ਗੁਜਰਾਂ ਵਾਲੇ ਦਾ, ਜਿਨ੍ਹਾਂ ਦਾ ਕਹਿੰਦੇ ਪੱਚੀ ਤਰੀਕ ਨੂੰ ਗੋਲਡ ਰਿੰਗ ਦੇ ਨਾਲ ਸਨਮਾਨ ਆ। ਬਿੰਦਾ ਦਿਆਲ ਤੇ ਗੁਰਪਿਆਰ ਗੁੜਬਾਈ ਧਾਨਵਾ ਵਾਲੇ ਕਹਿੰਦੇ ਟਰਾਲੀ ਖਿੱਚ ਮੁਕਾਬਲੇ ਤੇ। ਲਓ ਜਕਾਰੇ ਦੇ ਨਾਲ ਜੱਗਾ ਜੀ, ਇਹ ਟਰੈਕਟਰ ਦੀ ਰਵਾਨਗੀ ਹੋਣੀ ਆ। ਜੱਗਾ ਜੀ, ਜਕਾਰੇ ਦੇ ਨਾਲ ਰਵਾਨਗੀ।
ਜਕਾਰੇ ਦੇ ਨਾਲ ਕਹਿੰਦੇ ਰਵਾਨਗੀ ਹੁੰਦੀ ਹੈ ਇਸ ਟਰੈਕਟਰ ਦੀ ਹਰ ਇੱਕ ਖੇਡ ਮੇਲੇ ਦੇ ਉੱਪਰ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਇਹ ਕਹਿੰਦੇ ਬਿੰਦਾ ਮੇਰੇ ਵੀਰੇ ਫੌਜੀ ਕਤਲੌਰ ਦੀ ਧਰਤੀ ਦਾ।
ਕਤਲੌਰ ਪਿੰਡ ਮੇਰੇ ਵੀਰੋ। ਕਹਿੰਦੇ ਜੱਗਾ ਜੀ, ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਰਣ ਦੇ ਮੈਦਾਨ ਦੇ ਵਿੱਚ ਜੂਝਦੇ ਹੋਏ ਕਹਿੰਦੇ ਸ਼ਹੀਦੀ ਪ੍ਰਾਪਤ ਕੀਤੀ ਕਤਲੌਰ ਦੀ ਧਰਤੀ ਦੇ ਚਮਕੌਰ ਸਾਹਿਬ ਤੋਂ ਲਾਗੇ ਕਰਕੇ। ਲਓ ਕਤਲੌਰ ਪਿੰਡ ਉੱਥੋਂ ਪੁੱਜਿਆ ਹੋਇਆ ਟਰੈਕਟਰ ਬਿੰਦਾ ਫੌਜੀ। ਇੱਕ ਦੋ ਤਿੰਨ ਤੇ ਚੱਲਣਾ ਮੇਰੇ ਵੀਰੋ ਜੀ, ਤਿੰਨ ਤੇ ਕਲੱਚ ਛੱਡਣਾ। ਇੱਕ ਦੋ ਤਿੰਨ। ਸਾਹਮਣੇ ਮੇਰੇ ਵੀਰੋ, ਆਹ ਦੌੜ ਗਿਆ
ਆਹ ਦੌੜਦੇ ਆ ਮੇਰੇ ਮਿੱਤਰੋ।
ਸੋਨਾਲੀਕਾ, ਸੋਨਾਲੀਕਾ ਮੇਰੇ ਮਿੱਤਰੋ, ਸੋਨਾਲੀਕਾ ਟਰੈਕਟਰ ਕਹਿੰਦੇ ਹੁਸ਼ਿਆਰਪੁਰ ਦੇ ਵਿੱਚ ਤਿਆਰ ਕੀਤਾ ਜਾਂਦਾ ਮੇਰੇ ਵੀਰੋ, ਵੱਡੇ ਲੈਵਲ ਦੇ ਵਿੱਚ ਹੁਸ਼ਿਆਰਪੁਰ ਦੇ ਕਹਿੰਦੇ ਨਸਰਾਲੇ ਪਿੰਡ ਦੇ ਵਿੱਚ ਤਿਆਰ ਕੀਤਾ ਜਾਂਦਾ। ਜੱਗਿਆ ਗਰਾਊਂਡ ਦੇ ਵਿੱਚ ਦੇਖ ਟਰੈਕਟਰ ਕਿਹੜਾ ਚੱਲ ਰਿਹਾ, ਦੇਖ ਟਰੈਕਟਰ ਕਿਹੜਾ ਚੱਲ ਰਿਹਾ। ਬੱਲੇ ਆ ਬੱਲੇ, ਕਬੱਡੀ ਕੱਪ ਚੱਲਦਾ ਹੋਇਆ ਅੱਜ ਟਰੈਕਟਰ ਟਰਾਲੀ ਮੁਕਾਬਲੇ ਨੇ ਧੱਕ ਪਾਈ ਪਈ ਆ।
ਆਹ ਮੋਦੀ ਖੁਸ਼ ਆਏ, ਆਹ ਬੰਦਾ ਆਉਂਦਾ, ਫੌਜੀ ਆਉਂਦਾ, ਬੰਦਾ ਆਉਂਦਾ, ਬੰਦਾ ਆਉਂਦਾ ਮੇਰੇ ਵੀਰੇ। ਇਹ ਸਿਕੰਦਰ ਆ, ਇਹ ਸਿਕੰਦਰ ਦੇ ਨਾਂ ਨਾਲ ਜਾਣਿਆ ਜਾਂਦਾ ਆ। ਦੂਜੇ ਗੇੜੇ ਗੱਲ ਟਿਕਾਣੇ ਲਾਊਗਾ।
ਉਹ ਸੋਨਾਲੀਕਾ ਸੱਚੇ ਅਬਿਲਾ ਜੀ, ਰੋਕ ਲੋ ਰੋਕ ਲੋ, ਕੋਈ ਗੱਲ ਨਹੀਂ, ਬਾਅਦ ਵਿੱਚ ਕਰਾਂਗੇ। ਸੱਚੇ ਨਾਲ ਸੋਨਾਲੀਕਾ, ਸੱਚੇ ਨਾਲ ਸਿਕੰਦਰ, ਕਹਿੰਦੇ ਅੱਜ ਜਿੱਤ ਦਾ ਸਿਕੰਦਰ ਬਣਦਾ ਜਾ ਰਿਹਾ। ਉਹ ਮੇਲਾ ਸੁਰ ਸਿੰਘ ਦਾ, ਆਈਆਂ ਹੋਈਆਂ ਗ੍ਰਾਮ ਪੰਚਾਇਤਾਂ ਦਾ, ਪੰਚਾਂ ਸਰਪੰਚਾਂ ਦਾ ਦਿਲੋਂ। ਉਹ ਜੱਗਿਆ ਸਕਰੀਨ ਤੇ ਧਿਆਨ ਮਾਰੀਏ, ਮੈਚ ਦੇਖ ਕਿੱਥੇ ਆਈ ਆ। ਉੱਥੇ ਕਹਿੰਦੇ ਮੇਰੇ ਵੀਰੋ ਛੇ ਤਰੀਕ ਸਭਰਾਵਾਂ ਦੀ ਹਰੀ ਕੇ ਪੱਤਨ ਦੇ ਲਾਗੇ ਕਰਕੇ ਛੇ ਤਰੀਕ ਨੂੰ ਸਭਰਾਵਾਂ ਦੇ ਵਿੱਚ ਜਿਹੜਾ ਕਹਿੰਦੇ ਮੇਲਾ ਆਉਣਾ ਮੇਰੇ ਵੀਰੋ।
ਪਰ ਆ ਸਿੱਧਵਾਂ ਵਾਲੇ ਆ ਗਏ ਹੁਣ।
ਸਿੱਧਵਾਂ ਵਾਲੇ ਭਰਾ ਪੁੱਜੇ ਆ ਵਿਸ਼ੇਸ਼ ਤੌਰ ਤੇ, ਇਹ ਤਜਰਬੇ ਦੀ ਗੱਲ ਹੁੰਦੀ ਹੈ। ਦੇਖੋ ਬਿਲਕੁਲ ਸਹੀ ਹੈ ਵੀਰੇ ਜੀ, ਇੱਥੇ ਮੂਹਰਲੇ ਟਾਇਰ ਲੱਡੂ
ਲਾਡੀ ਲੰਡਾ ਜੀ, ਹੈਰੀ ਬੜਾ ਖੁਸ਼ ਲੁਧਿਆਣੇ ਵਾਲਾ, ਜੋ ਟਰੈਕ ਤੇ ਚੂਨਾ ਪਾਉਂਦਾ ਹੈ ਨਾ, ਬੜਾ ਖੁਸ਼ ਹੈ। ਖੁਸ਼ ਹੋਵੇ ਕਿਉਂ ਨਾ।
ਬਾਜੀ ਇੱਕ ਦੋ ਤਿੰਨ ਤੇ ਕਲੱਚ ਛੱਡ ਦਿਓ ਜੀ, ਉਧਰ ਟਾਈਮ ਲੱਗ ਜੂਗਾ। ਨੇ ਭਿੱਖੀਵਿੰਡ ਤੋਂ ਖਾਲੜੇ ਨੂੰ ਜਾਈਏ, ਵਿਚਕਾਰ ਪਿੰਡ ਪੈਂਦਾ ਸਿੱਧਵਾਂ, ਉੱਥੋਂ ਪੁੱਜਿਆ ਧੰਨ ਧੰਨ ਸ਼ਹੀਦ ਬਾਬਾ ਜੇਠਾ ਜੀ। ਲਓ ਕਹਿੰਦੇ ਆਹ ਟਰੈਕਟਰ ਸਿੱਧਵਾਂ ਤੋਂ ਚੱਲ ਕੇ ਆਇਆ। ਇੱਕ ਦੋ ਤਿੰਨ ਤੇ ਟਾਈਮ ਸਟਾਰਟ ਹੋਣਾ, ਇੱਕ ਦੋ ਤਿੰਨ। ਸਾਹਮਣੇ ਮੇਰੇ ਮਿੱਤਰੋ ਤੱਕੋ ਨਜ਼ਾਰਾ, ਕਹਿੰਦੇ ਆਹ ਟਰੈਕਟਰ ਦੀ ਗਤੀ ਦੇਖੋ, ਟਰੈਕਟਰ ਦੀ ਗਤੀ ਬੜੀ ਚੰਗੀ ਆ। ਐਨ ਕਹਿੰਦੇ ਵੀ ਸੋਨਾਲੀਕਾ, ਸੋਨਾਲੀਕਾ ਕੇ
ਹੋ ਜਾਣਗੀਆਂ। ਆਓ ਸ਼ਾਂਤੀ ਸਰਕਾਰ
ਛਪੰਜਾ ਸੱਠ ਪੀਰੀ ਬਾਈ ਵਾਲੇ ਆਓ ਯਾਰ ਜਲਦੀ ਦੇ ਨਾਲ, ਛਪੰਜਾ ਸੱਠ ਪੀਰੀ ਬਾਈ ਵਾਲੇ ਇੱਕੋ ਵਰਗਾ ਟਾਈਮ ਆ ਗਏ, ਠੀਕ ਆ, ਨਹੀਂ ਚੱਕਣ ਦੀ
ਪੀਰੀ ਬਾਈ ਵਾਲੇ ਨੌਜਵਾਨ ਵੀ ਤਿਆਰੀ ਵਿੱਚ ਰਹਿਣਗੇ, ਪਰ ਸਿੱਧਵਾਂ ਵਾਲਾ ਧੂੜਾ ਧਮਾਈ ਆਉਂਦਾ ਹੈਰੀ, ਸਿੱਧਵਾਂ ਵਾਲਾ ਧੂੜਾ ਧਮਾਈ ਆਉਂਦਾ ਹੈ। ਲਓ ਸਾਹਮਣੇ ਲੱਗਿਆ ਹੋਇਆ ਜ਼ੋਰ ਖੇਡ ਦੇ ਮੈਦਾਨ ਵਿੱਚ, ਦੂਸਰਾ ਟਰਾਲੀ ਖਿੱਚ ਮੁਕਾਬਲਾ, ਖਿੱਚਦਾ ਵੀ ਜਵਾਨਾ ਸਿੱਧਵਾਂ ਵਾਲਿਆ, ਖਿੱਚਦੇ ਕੰਮ ਨੂੰ। ਪਹਿਲਾ
ਹੈਪੀ ਗੋਲਡ ਸਵਿਚ ਸੋਨਾਲੀਕਾ ਵੀਰੇ, ਹੈਪੀ ਗੋਲਡ ਸਵਿਚ ਸੋਨਾਲੀਕਾ, ਉਹ ਜਿਹੜਾ ਟਰੈਕਟਰ ਮੈਦਾਨ ਦੇ ਵਿੱਚ ਲੈ ਕੇ।
ਜਲਦੀ ਲੈ ਕੇ ਆਓ ਜੀ ਅਗਲਾ ਟਰੈਕਟਰ। ਦੋ ਮਿੰਟ ਦਾ ਟਾਈਮ ਹੈ ਵੀਰਾ ਜੀ। ਜੱਗਾ ਜੀ ਕੇ ਬੇਨਤੀ ਸਾਡੀ, ਜਿਹੜੇ ਸਾਡੇ ਵੀਰ ਨੇ ਟਰੈਕ ਦੇ ਅੰਦਰ ਆ ਗਏ ਐ, ਕਮੇਟੀ ਵਾਲੇ ਵੀਰ ਤੇ ਚਲੋ ਉਹਨਾਂ ਦੀ ਡਿਊਟੀ ਹੈ, ਪਰ ਸਾਡੇ ਕਮੇਟੀ ਵਾਲੇ ਭਰਾ ਕਹਿੰਦੇ ਤੁਸੀਂ ਸਤਿਕਾਰਯੋਗ ਹੋ, ਤੁਹਾਡੇ ਬੈਠਣ ਦੇ ਲਈ ਵਿਸ਼ਾਲ ਉਹ ਕੁਰਸੀਆਂ ਲਗਾਈਆਂ ਗਈਆਂ, ਆਪਾਂ ਉੱਥੇ ਬੈਠ ਕਰਕੇ ਆਪਾਂ ਇਸ ਖੇਡ ਮੇਲੇ ਦਾ ਆਨੰਦ ਮਾਣੀਏ।
ਏ ਅਪ
ਬਾਈ ਤਰਾਜ ਆ ਜੀ ਬੰਦੇ ਦਾ, ਆਹ ਟਰੈਕਟਰ ਦੇ ਉੱਪਰ।
ਰਾਜੂ ਕੀਤਾ ਪਿਆ ਓਏ, ਉਹ ਜੱਗਾ ਟਰੈਕਟਰ ਕੀਤਾ ਪਿਆ। ਉਧਰ ਕਹਿੰਦੇ ਰਾਣੇ ਹੋਣਾ ਨੇ ਕਾਲੇ ਕੰਦਰ ਬਦਲੀ ਢਿੱਲੋਂ ਬਾਈ ਹੋਣੀ, ਨੰਬਰਦਾਰ ਬਾਈ ਹੋਣੀ ਜੁੜੇ ਹੋਏ ਨੇ। ਓਏ ਆ ਗਈ ਓਏ ਗੱਡੀ ਆ ਗਈ ਆ। ਇੱਕ ਮਿੰਟ ਜੱਗਾ ਜੀ, ਇੱਕ ਮਿੰਟ।
ਮੁੰਡਿਆ ਕਿ ਨਹੀਂ ਮਾਝੇ ਵਾਲਿਓ, ਬਹੁਤ ਬਹੁਤ ਧੰਨਵਾਦ ਆ ਆਪਣੇ ਰਾਣੇ ਵੀਰ ਦਾ ਤੇ ਹੋਰ ਸਾਰੀ ਟੀਮ ਦਾ। ਬਹੁਤ ਹੀ ਐਂਡ ਕਰਾ ਦੀ ਕੰਮ ਹੈ ਨਾ, ਐਂਡ ਹੋਇਆ ਪਿਆ ਪੂਰਾ ਮੈਂ ਨਾ ਕੰਮ। ਚੀਕਾਂ ਕਢਾ ਦੀਆਂ ਚੀਕਾਂ, ਮੈਂ ਨਾ ਟਰੈਕਟਰ ਉੱਡਦੇ ਆਉਂਦੇ ਉੱਡਦੇ ਹੀ। ਬਹੁਤ ਬਹੁਤ ਧੰਨਵਾਦ ਵੀਰ ਜੀ, ਮੈਂ ਨਾ ਬਹੁਤ ਐਂਡ ਹੋਇਆ ਪਿਆ ਕੰਮ।
ਬਹੁਤ ਬਹੁਤ ਧੰਨਵਾਦ ਜੀ। ਤੇ ਆਹ ਟਰੈਕਟਰ ਜਿਹੜਾ ਗਰਾਊਂਡ ਦੇ ਵਿੱਚ ਆ ਗਿਆ, ਲੱਖੋਵਾਲ ਪਿੰਡ ਜਗਰੂਪ ਦਾ ਟਰੈਕਟਰ ਆ ਮੇਰੇ ਵੀਰੋ।
ਆਹ ਮੁੰਡਾ ਖੋਲਿਆ ਪੂਰਾ ਅੱਜ।
ਪੈਨਲ ਕਹਿੰਦੇ ਕਾਲੇ ਅਫਗਾਨੇ ਵਾਲਾ ਗੋਪੀ ਹੋਵੇਗਾ, ਫਤਿਹ ਫੋਰਸ ਵਾਲਾ ਮੇਰੇ ਮਿੱਤਰੋ। ਕਹਿੰਦੇ ਆਹ ਟਰੈਕਟਰ ਆ ਜਿਹੜਾ, ਇਹ ਵੀ ਜਕਾਰੇ ਦੀ ਰਵਾਨਗੀ ਦੇ ਨਾਲ ਅੱਗੇ ਵੱਲ ਨੂੰ ਵਧਣਾ ਮੇਰੇ ਮਿੱਤਰੋ, ਅੱਗੇ ਵੱਲ ਨੂੰ ਵਧਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਕਹਿੰਦੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਤੇ ਨਾਲ ਕਹਿੰਦੇ ਇਧਰਲੇ ਪਾਸੇ ਗੋਪੀ ਆ ਮੁੰਡਾ। ਗੋਪੀ ਹੋਰਾਂ ਨੂੰ ਤਾਂ ਮੈਂ ਕਹਿੰਦਾ ਭਾਈ ਤੁਸੀਂ ਤਾਂ ਸਮਝਦਾਰ ਸੀ, ਆ ਇੱਥੇ ਇਹਨਾਂ ਕੀ ਕਾਰਵਾਈ ਕੀਤੀ ਹੈ? ਆਪਣੇ ਬੰਦੇ ਨੂੰ ਚਲੋ ਕਹਿਣਾ ਬਣ ਜਾਂਦਾ। ਆਓ ਜੀ ਸਾਹਮਣੇ, ਇੱਕ ਦੋ ਤਿੰਨ ਤੇ ਇੱਕ ਦੋ ਤਿੰਨ।
ਲਾਲ ਸਾਹਮਣੇ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਸ ਵੇਲੇ ਆਹ ਕਹਿੰਦੇ ਮੇਰੇ ਵੀਰੋ ਪਾਇਲਟ ਦਾ ਨਾਮ ਗੋਪੀ ਹੈ, ਇਹਦਾ ਕਾਲਾ ਫਗਾਨਾ ਪਿੰਡ ਹੈ। ਆਹ ਵੇਖੋ ਖੇਡ ਦੇ ਮੈਦਾਨ ਦੇ ਵਿੱਚ ਇਹ ਵੀ ਕਹਿੰਦੇ ਜਾਦੂਗਰ ਪਾਇਲਟ ਆ, ਇਹ ਵੀ ਜਾਦੂਗਰ ਪਾਇਲਟ ਆ।
ਪਰ ਗਰਾਊਂਡ ਦੇ ਵਿੱਚ ਕਹਿੰਦੇ ਸਾਹਮਣੇ ਜੱਗਾ ਫਿਰੰਗੀ ਤੇ ਨਾਲ ਜਿੰਨੇ ਵੀ ਯੂਟਿਊਬਰ ਆ ਸਾਡੇ ਭਰਾ ਲਖਵੀਰ ਡਾਕਟਰ ਸਿੰਘ ਦੇ ਮੈਚ ਵਿੱਚ ਜੁੜੇ ਹੋਏ ਆ, ਸਾਰਿਆਂ ਦਾ ਦਿਲੋਂ ਧੰਨਵਾਦ ਹੈ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਪਰ ਦੂਜੇ ਪਾਸੇ ਕਹਿੰਦੇ ਕਾਲੇ ਅਫਗਾਨੇ ਦੀ ਧਰਤੀ ਦਾ ਗੋਪੀ, ਕਾਲੇ ਅਫਗਾਨੇ ਉਸ ਦੇ ਲੱਖਾਂ ਦੀ ਜ਼ਰੂਰ ਦੇ ਅੱਗੇ ਨੂੰ ਜੋਗਾ ਤੇ ਜੋੜੀਆਂ ਮਾਰੇ।
ਆਦੀ ਮੁੰਡਾ ਕਹਿੰਦੇ ਪੰਜਾਬ ਦੇ ਮੇਲਿਆਂ ਤੇ ਵੱਡੇ ਮਸ਼ਹੂਰ ਕਰਦਾ ਚੱਲ ਵੱਖਰਾ ਮੇਰੇ ਮਿੱਤਰੋ। ਇਹ ਕਹਿੰਦੇ ਕਾਲੇ ਖਜ਼ਾਨੇ ਦੀ ਧਰਤੀ ਦਾ ਗੋਪੀ ਆ, ਉਹ ਗੋਪੀ ਆ, ਇਹ ਦੋ ਨੌਜਵਾਨਾਂ ਉਹ ਦੂਜੇ ਗੇੜੇ ਤੇਰੀ ਜਾਨ ਸੁਖਾਲੀ ਹੋ ਜਾਣੀ ਆ। ਉਹ ਹੁਣ ਜਾਨ ਸੁਖਾਲੀ ਹੋਣੀ ਆ। ਹੁਣ ਟਰੈਕਟਰ ਦੇਖੋ ਫਿਰ ਅੱਗਣਾ ਗੇਰ ਫੜਦਾ। ਹੁਣ ਗੱਡੀ ਫੜ ਲਈ ਆ ਟਰੈਕਟਰ ਨੇ। ਤੇ ਨਾਲ ਹੀ ਕਹਿੰਦੇ ਆ ਜਿਹੜੇ ਵੀਰ ਹਲਾਂ ਦੀ ਡਿਊਟੀ ਨਿਭਾ ਰਹੇ ਆ, ਇਹਨਾਂ ਦਾ ਵੀ ਵੱਡਾ ਧੰਨਵਾਦ ਆ। ਜੱਗੇ ਤੇਰਾ ਕਹਿੰਦੇ ਜਿਗਰੀ ਯਾਰ ਆ, ਬਲਜਿੰਦਰ ਸਿੰਘ ਦੀ ਮਸ਼ੀਨੀ ਆ, ਹਾਂ ਵੱਖਰਾ ਮਾਣ ਕਰਦੇ ਆ ਜੱਗੇ ਤੇ ਵੱਖਰਾ ਬਾਈ
ਆਹ ਵੱਡਾ ਮਾਣ ਕਰਦੇ ਆ ਬਲਜਿੰਦਰ ਸਿੰਘ ਜੀ ਮਸੀਨੀਆ ਸਾਹਿਬ। ਆਹ ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ। ਆਹ ਧਰਤੀ ਕਹਿੰਦੇ ਸੁਰ ਸਿੰਘ ਦੀ, ਮੇਲਾ ਚੱਲਦਾ,
ਜਾ ਜਿਆ ਚੜਦਾ, ਜਾ ਜਿਆ ਚੜਦਾ, ਆ ਮੇਲਾ ਚੱਲਦਾ, ਜਾ ਜਿਆ ਚੜਦਾ ਮੇਰੇ ਵੀਰੇ, ਚਾ ਜਿਆ ਚੜਦਾ। ਜੱਗੇ ਸਾਹਮਣੇ ਦੇਖ ਟਰੈਕਟਰ ਕਹਿੰਦੇ ਧੱਕ ਕਿੰਨਾ ਤੱਕਾ ਜਾਇਆ ਹੋਇਆ। ਮੈਂ ਖੇਡ ਦੇ ਮੈਦਾਨ ਵਿੱਚ ਦੂਜੇ ਗੇੜੇ ਦੇ ਵਿੱਚ ਟਰੈਕਟਰ ਦੀ ਗੱਡੀ ਬੜੀ ਤੇਜ਼ ਆ। ਗੱਲਾਂ ਵੱਖਰੀਆਂ ਵੱਖਰੀਆਂ ਵੱਖਰੀਆਂ, ਓਏ ਕਮਾਲ ਹੋਈ ਜਾਂਦੀ ਆ,
ਨਿਹਾਲ ਹੋਈ ਜਾਂਦੀ ਆ ਦੁਨੀਆ।
ਸਾਹਮਣੇ ਦੇਖੋ ਨਜ਼ਾਰਾ। ਲੰਮੀਆਂ ਉਮਰਾਂ ਬਖਸ਼ੇ ਮੇਰੇ ਵੀਰੋ। ਤੇ ਟਰੈਕਟਰ ਵਾਲੇ ਭਰਾਵਾਂ ਦੇ ਨੰਬਰਾਂ ਦੇ ਵਿੱਚ ਟਰੈਕਟਰ ਆਉਣ ਲੱਗ ਜਾਣਾ। ਤੇ ਨਾਲ ਹੀ ਕਹਿੰਦੇ ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਆ, ਨਾਲ ਹੀ ਕਹਿੰਦੇ
ਔਰ ਜਿਹੜੇ ਕਹਿੰਦੇ ਘਰ ਬੈਠੇ ਲਾਈਵ ਜੁੜੇ ਹੋਏ ਆ, ਉਹਨਾਂ ਦਾ ਵੀ ਧੰਨਵਾਦ ਆ।
ਉਹਨਾਂ ਦਾ ਵੀ ਧੰਨਵਾਦ ਆ ਜਿਹੜੇ ਲੈਬ ਦੇ ਜ਼ਰੀਏ, ਲੈਬ ਵਾਲੇ ਵੀਰਾਂ ਦਾ ਵੀ ਕਹਿੰਦੇ ਸਿਸਟਮ ਜਿਹੜਾ ਟੌਪ ਲੈਵਲ ਦਾ ਬਣ ਜਾਵੇ ਮੇਰੇ ਵੀਰੋ। ਇਹ ਉਹ ਅਰਦਾਸਾਂ ਬੇਨਤੀਆਂ ਨੇ ਉਸ ਪ੍ਰਮਾਤਮਾ ਦੇ ਅੱਗੇ। ਅਗਲਾ ਟਰੈਕਟਰ ਵੀਰੇ ਸਰਨ ਬਾਸਰ ਕੇ ਵੀਰੇ ਨਾਰਲੀ ਵਾਲਿਆਂ ਨੂੰ ਜੀ
ਬ੍ਰਦਰਜ਼ ਇਲੈਕਟ੍ਰੋਨਿਕਸ ਸਾਡੇ ਵੀਰ ਅੱਜ
ਇਹ ਚਾਰ ਵਾਲਾ ਜੀ, ਤਿੰਨ ਵਾਲਾ ਜਿਹੜਾ
ਹਰ ਮੈਦਾਨ ਫਤਿਹ ਨਹੀਂ ਹੁਣ।
ਜਿਹੜਾ ਰੈਡੀ ਹੈ ਜੀ, ਤਿੰਨ ਵਾਲਾ ਚਲਾਈ ਚੱਲੋ ਨਾਲ ਹੁੰਦੇ।
ਸਰਦਾਰ ਅੰਗਰੇਜ਼ ਸਿੰਘ ਜੀ ਦੁਆਬੀਆ, ਜਿਨ੍ਹਾਂ ਦਾ ਟਰੈਕਟਰ ਹੋਮ ਟਰੈਕ ਤੇ ਦੌੜਨਾ ਹੈ।
ਬੇਅੰਤ ਇੱਥੇ ਹੀ ਖਤਮ ਕਰਦੇ ਇਹਨੂੰ, ਤਾਹਾਂ ਨਹੀਂ ਜਾਣਾ ਚਾਹੀਦਾ। ਲੈਬ ਵਾਲੇ ਵੀਰ ਕੈਮਰਾ ਥੋੜਾ ਜਿਹਾ ਪਰਲੇ ਬੰਨੇ ਨੂੰ ਘੁਮਾ ਦਿਓ ਇਸ ਸਿਸਟਮ ਨੂੰ। ਇਹਦਾ ਟਾਈਮ ਨੋਟ ਕਰੋ ਜੀ, ਦੋ ਚਾਰ ਪੰਜ। ਦਰਸ਼ਕੋ ਜੇ ਸਵਾਦ ਆ ਗਿਆ ਨਾ ਤਾਂ ਏਦਾਂ ਇੱਕ ਵਾਰੀ ਦਿਲੋਂ ਤਾੜੀ ਤੇ ਕਿਲਕਾਰੀ ਮਾਰ ਦਿਓ। ਇਹ ਤੁਹਾਡੇ ਕਹਿੰਦੇ ਇਲਾਕੇ ਦਾ ਮੇਲਾ, ਤੁਹਾਡੇ ਇਲਾਕੇ ਦਾ ਮੇਲਾ। ਗਲਤ ਘਟਾ ਕੰਮ ਨੂੰ ਐਨ ਕਦੇ ਮਤਲਬ
ਚੋਟੀ ਦਾ ਜਿਹੜਾ ਮੇਲਾ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ।
ਮਿੱਟੀ ਬਾਰੇ, ਮਿੱਟੀ ਬਾਰੇ, ਮਿੱਟੀ ਬਾਰੇ। ਓਏ
ਸੰਤ ਬਾਬਾ ਹਰਨਾਮ ਸਿੰਘ ਜੀ ਜਿਹੜੀ ਬਵੰਜਾ ਦਸ ਇਹ ਤਿੰਨ ਸਿਲੰਡਰ ਮੈਚਾਂ ਦੇ ਲਈ ਤਰਵੰਜਾ ਦਸ ਜਿਹੜੀ ਤੇ ਉਹ ਜ਼ੋਰ ਲੱਗੀ ਜਾਂਦਾ, ਜ਼ੋਰ ਲੱਗੀ ਜਾਂਦਾ ਜੱਗਿਆ।
ਉਹ ਇਧਰ ਫਾਈਬਰ ਆ ਨਾ।
ਆ ਐਕਟੀਵਿਟੀ ਜਿਹੜੀ ਕੀਤੀ ਗਈ ਹੈ ਇੱਥੇ ਕਿਤੇ ਨਾ ਕਿਤੇ ਫਰਕ ਜ਼ਰੂਰ ਪੈ ਗਿਆ ਮੇਰੇ ਵੀਰੇ। ਇੱਥੇ ਕਹਿੰਦੇ ਤੋਰਾ ਬਹੁਤ ਵਧੀਆ ਚੱਲ ਰਿਹਾ ਸੀ। ਸਿੱਧੂ ਕਹਿੰਦੇ ਨਹੀਂ ਮਿੱਤਰਾ ਆ ਆ ਰਹੇ ਨੇ ਕਾਕਾ ਸਿੰਘ ਕਹਿੰਦੇ ਨੇ, ਪਰ ਇਧਰਲੇ ਬੰਨੇ ਆ ਟਰੈਕਟਰ ਦੀ ਕਹਾਣੀ।
ਦੇਖੀਏ ਨਜ਼ਾਰਾ ਮੇਰੇ ਮਿੱਤਰੋ, ਆਓ ਸਾਹਮਣੇ ਸੱਤੀ ਤੀਹ ਹਾਲੈਂਡ ਲਈ। ਹੈਲੋ ਭਾਈ ਜੀ, ਧਿਆਨ ਦਿਆ ਕਰੋ ਇੱਧਰ ਪਾਸੇ। ਇੱਕ, ਦੋ, ਤਿੰਨ, ਸਾਹਮਣੇ ਵੇਖੋ ਉਹ ਬਡਾਲਾ ਜਹਲ ਪਿੰਡ ਵਾਲਾ ਕਹਿੰਦੇ ਸਾਹ ਜਾ ਰਿਹਾ ਜ਼ੀਰੋ ਜ਼ੀਰੋ ਤਿਹੱਤਰ ਵਾਲਾ ਮੇਰੇ ਮਿੱਤਰੋ। ਆਹ ਟਰੈਕਟਰ ਤੇ ਕਹਿੰਦੇ ਲੱਲੀਆਂ ਵਾਲਾ ਸਾਬਾ ਮਾਨ ਕਰਦਾ ਮੇਰੇ ਵੀਰੋ, ਸਾਬਾ ਲੱਲੀਆਂ ਵਾਲਾ ਜੱਗਾ ਜੀ ਵੱਡਾ ਮਾਨ ਕਰਦਾ ਇਸ ਟਰੈਕਟਰ ਤੇ।
ਆਹ ਪੱਕਾ ਮਾਰ ਕਰਦਾ ਸਾਬਾ ਕਹਿੰਦੇ ਲੱਲੀਆਂ ਵਾਲਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਉਹ ਵੱਡਾ ਟਰੈਕਟਰ ਹੈ ਸਾਰੇ ਭਰਾਵਾਂ ਨੂੰ। ਤਿੰਨ ਸਾਹਮਣੇ ਮੇਰੇ ਮਿੱਤਰੋ, ਉਹ ਟਰੈਕਟਰ ਦੀ ਗਤੀ ਦੇਖੋ, ਕਿਉਂਕਿ ਜਦ ਹੀਰੇ ਟਾਂਡੇ ਦਾ ਨਾਂ ਲਿਆ ਜਾਂਦਾ ਨਾ ਤੇ ਟਰੈਕਟਰ ਤੇ ਕਹਿੰਦੇ ਫਿਰ ਜਾਦੂ ਕੈੜਾ ਫਿਰਿਆ ਹੁੰਦਾ, ਟਰੈਕਟਰ ਤੇ ਜਾਦੂ ਜੱਗਿਆ ਕੈੜਾ ਫਿਰਿਆ ਹੁੰਦਾ ਆ ਬਾਬਾ ਜਾਂਦਾ। ਇਹ ਸਾਰੇ ਕਹਿੰਦੇ ਐਲਾਨ ਕਰਾਉਂਦੇ ਆ ਪੰਦਰਾਂ ਫਰਵਰੀ ਦਸਾਰਨੇ ਦੇ ਟਰਾਲੀ ਖਿੱਚ ਮੁਕਾਬਲੇ ਦੀ ਆ ਤੇ ਵੀਹ ਤਰੀਕ ਨੂੰ ਬੁਰਜ ਹਰੀ ਮਾਨਸਾ ਜ਼ਿਲ੍ਹਾ, ਤੇਈ ਤਰੀਕ ਮੰਨ ਲਓ ਕਿ ਫੱਤਾ ਮਾਨਸਾ ਜ਼ਿਲ੍ਹਾ ਦੀਆਂ ਗੱਲਾਂ। ਜੱਗਾ ਜੀ, ਜਕਾਰੇ ਦੇ ਨਾਲ ਇਹ ਮੁਕਾਬਲਾ ਸ਼ੁਰੂ ਹੋਣਾ ਜੀ।
ਜਕਾਰੇ ਦੇ ਨਾਲ ਕਹਿੰਦੇ ਰਵਾਨਗੀ ਹੁੰਦੀ ਹੈ ਇਸ ਟਰੈਕਟਰ ਦੀ ਖੇਡ ਦੇ ਮੈਦਾਨ ਦੇ ਵਿੱਚ।
ਬੋਲੇ ਸੋ ਨਿਹਾਲ ਅਕਾਲ। ਠੀਕ ਹੈ ਜੀ, ਧੱਤਲ ਪਿੰਡ ਆ। ਇਹ ਉਹ ਟਰੈਕਟਰ ਆ ਜਿਹੜਾ ਪਿਛਲੇ ਸਾਲ ਮੈਨੂੰ ਸਭਰਾਵਾ ਮਿਲੇ ਸੀ, ਸਭਰਾਵਾ ਮੇਲਾ ਸੀਗਾ। ਇਸ ਵਾਰ ਫੇਰ ਉਸੇ ਤਰੀਕ ਦਾ। ਇਸ ਬੈਲਟ ਦੇ ਦੋ ਤਿੰਨ ਮੇਲੇ ਇਦਾਂ ਦੇ ਨੇ ਜਿਹੜੇ ਫਿਕਸ ਤਰੀਕਾਂ ਦੇ ਹੁੰਦੇ ਆ। ਪਿਛਲੀ ਵਾਰ ਵੀ ਇੱਥੇ ਇੱਕੀ ਜਨਵਰੀ ਸੀ ਤੇ ਉੱਥੇ ਛੇ ਫਰਵਰੀ ਸੀ। ਇਸ ਵਾਰ ਵੀ ਉੱਥੇ ਛੇ ਫਰਵਰੀ ਦਾ ਗੱਲਾਂ ਹੋਣਗੀਆਂ ਸਭਰਾਵਾਂ ਦੇ ਵਿੱਚ। ਆਓ ਜੀ ਜੁੜੀਏ ਫਿਰ ਆਪਾਂ ਇੱਕ ਦੋ ਤਿੰਨ ਦੇ ਨਾਲ ਗੱਲ ਬਣਨੀ ਆ। ਹਾਂਜੀ, ਰੈਡੀ ਹੋ? ਇੱਕ, ਦੋ, ਤਿੰਨ। ਸਾਹਮਣੇ ਚਾਰ ਵੀਰਾਂ ਸਤੰਦਰ ਟਰੈਕਟਰਾਂ ਦੇ ਵੀਰੋ, ਧੱਤਲ ਪਿੰਡ ਆ, ਹਰੀਕੇ ਪੱਤਨ ਦੇ ਇਲਾਕੇ ਦਾ ਪ੍ਰਸਿੱਧ ਪਿੰਡ ਆ। ਲਓ ਸਾਹਮਣੇ ਚਾਰ ਸਿਲੰਡਰਾਂ ਦੇ ਵਿੱਚ ਆਹ ਟਰੈਕਟਰ ਮੇਰੇ ਵੀਰੋ ਖੇਡ ਦੇ। ਧੰਨਵਾਦ ਕਰਦੇ ਹਾਂ ਗੁਰਵਿੰਦਰ ਸਿੰਘ ਜੀ ਮਾਨਾ ਜੀ, ਬਹੁਤ ਬਹੁਤ ਧੰਨਵਾਦ ਹੈ। ਨਾਲ ਰਾਜਵੀਰ ਸਿੰਘ ਜੀ ਸਰਪੰਚ ਸਾਹਿਬ। ਦੂਜੇ ਪਾਸੇ ਸੁੱਖਾ ਆਉਂਦਾ, ਹਟ ਜਾ ਸਾਈਡਾਂ ਤੇ, ਹਟ ਜਾ, ਹਟ ਜਾ, ਹਟ ਜਾ। ਇਹ ਸੁੱਖਾ ਆਉਂਦਾ, ਇਹ ਬੱਲੇ ਬੱਲੇ। ਸਾਈਡਾਂ ਤੇ ਹੋ ਜਾਓ,
ਬਚਾਅ ਆ।
ਉਹਦੇ ਉਹਦੇ ਸਾਈਡਾਂ ਤੇ ਜੇਸੀਬੀ ਵਾਲਾ ਵੀ ਨੇੜੇ ਲਿਆਓ ਥੋੜਾ।
ਉਹਨਾਂ ਨੇ ਮਾਈਕ, ਉਹ ਇੱਕ ਮਿੰਟ ਯਾਰ।
ਪਹਿਲੇ ਨੰਬਰ ਤੇ ਸ੍ਰੀ ਚਮਕੌਰ ਸਾਹਿਬ ਸਿਕੰਦਰ ਗੁੜਵਾਹੀ ਗੁੜ ਨੂੰ ਵੱਡੀ ਮੁਬਾਰਕਬਾਦ ਹੈ ਜੱਸੀ ਗੁੱਜਰਾਂ ਵਾਲੇ ਵੀਰ ਨੂੰ, ਜਿਹਦਾ ਸਨਮਾਨ ਵੀ ਹੋਣਾ ਪੱਚੀ ਤਰੀਕ ਨੂੰ। ਤੇ ਅੱਜ ਉਹ ਟਰੈਕਟਰ ਪਹਿਲਾ ਨੰਬਰ ਕਰ ਗਿਆ।
ਟਰੈਕਟਰ ਬੰਦ ਆ, ਟਰੈਕਟਰ ਬੰਦ ਆ, ਫਲਾਈ ਵੀਲ ਘੁੰਮਣ ਡਿਆ, ਸਾਈਡ ਤੇ ਓਏ।
ਵੱਡੀ ਮੁਬਾਰਕਬਾਦ ਆ ਜੱਸੀ ਗੁੱਜਰਾਂ ਵਾਲੇ ਗੁੜਵਾਈ ਨੂੰ।
ਉਹ ਫਲਾਈ ਵੀਲ ਘੁੰਮਣ ਡਿਆ ਗੱਲਾਂ, ਸਾਈਡ ਤੇ ਜਾ ਕੇ ਨਾ ਉਹ ਆਪੇ ਆਪੇ ਬੰਦ ਹੋ ਜਾਣਾ ਨੇ।
ਦੂਜਾ ਨੰਬਰ ਡਰਮ ਦਾ ਬਹੁਤ ਵੱਡੀ ਸਤਿਕਾਰ ਹੈ। ਲਾਹੌਰ ਤੋਂ ਖੇਤੋਂ ਤੋਂ ਆਏ ਆ, ਸਤਿਕਾਰ ਕਰਦੇ ਅਸੀਂ
ਉਹ ਇੱਥੋਂ ਸਾਹਮਣੇ ਸਾਈਡ ਤੇ ਹੋ ਵੀਰ।
ਵੀ ਹੋਇਆ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਸਾਈਡਾਂ ਤੇ ਹੋ ਜਾਓ। ਵਾਲਾ ਆ ਰਿਹਾ ਜਿੱਤੇ ਲਿਖਿਆ ਦਸੂਹੇ ਵਾਲੇ। ਧੰਨਵਾਦ ਕਰਦੇ ਆ ਸਾਡੇ ਭਰਾਵਾਂ ਦਾ। ਓਡਰੇ ਵਾਲਾ ਬਾਬਾ ਆ ਰਿਹਾ।
Sukh Gill vlog.
Hello hello ਭਾਈ, ਟਰੈਕਟਰ ਲੈ ਕੇ ਆਓ ਜੀ ਜਲਦੀ ਦੇ ਨਾਲ।
ਜੱਗਾ ਜੀ, ਇੱਧਰ ਜਿਹੜਾ ਟਰੈਕਟਰ ਤਵੀਆਂ ਤੋੜਤੀਆਂ ਸੀ, ਜਿਹੜੀਆਂ ਬੋਰੀਆਂ ਭਰ ਕੇ ਰੱਖੀ ਦੀਆਂ ਮਿੱਟੀ ਦੀਆਂ, ਇੱਧਰ ਉੱਧਰ ਹੀ ਖਿਲਾਰਤੀਆਂ ਸੀ ਜੱਗੇ। ਦਸ ਫਰਵਰੀ ਦਾ ਦਿਨ ਸੀਗਾ ਦੋ ਹਜ਼ਾਰ ਪੱਚੀ, ਜ਼ਿਲ੍ਹਾ ਜਲੰਧਰ, ਪਿੰਡ ਬਿਲਗਾ। ਆਹ ਟਰੈਕਟਰ ਦਸੂਹੇ ਤੋਂ ਪੁੱਜਿਆ ਮੇਰੇ ਵੀਰੋ। ਓਡਰਾ ਪਿੰਡ ਹੈ ਜਿਹੜਾ ਹੁਣ ਜਗਾੜੂਆਂ ਦੇ ਵਿੱਚ ਮੈਚ ਖੇਡਣ ਦੇ ਲਈ ਜਾ ਰਿਹਾ। ਤੇ ਨਾਲ ਮੇਰੀ ਬੇਨਤੀ ਆ ਬਈ ਤਿੰਨ ਸਿਲੰਡਰ ਵਾਲਾ ਜਿਹੜਾ ਮੈਚ ਰਹਿੰਦਾ, ਬਬਲੂ ਬਾਜੀ ਵਾਲਾ ਜਿਹੜਾ ਸੰਮੀ ਦੀ।
ਅਗਲਾ ਟਰੈਕਟਰ ਤਿਆਰ ਰਵੇ ਜੀ, ਤਿੰਨ ਸਿਲੰਡਰ।
ਆਜੋ ਜੀ। ਦਸੂਹਾ ਹੁਸ਼ਿਆਰਪੁਰ ਦੇ ਇਲਾਕੇ ਦਾ ਟਰੈਕਟਰ ਹੈ। ਓਡਰਾ ਪਿੰਡ ਆ ਓਡਰਾ ਮੇਰੇ ਮਿੱਤਰੋ, ਦਸੂਹੇ ਦੇ ਲਾਗੇ। ਹੀਰਾ ਟਾਂਡਾ ਮਾਣ ਕਰਦਾ ਇਸ ਟਰੈਕਟਰ ਦੇ ਉੱਤੇ। ਹੀਰੇ ਟਾਂਡੇ ਵੱਲੋਂ ਤਿਆਰ ਕੀਤਾ ਹੋਇਆ ਟਰੈਕਟਰ ਆ। ਬਾਬਾ ਪਾਇਲਟ ਆ ਅਮਨ ਹੀਰਾ ਹਰੀਆ ਵੱਡਾ ਮਾਣ ਕਰਦਾ। ਡਾਇਮੰਡ ਗਰੁੱਪ ਦੀ ਸਾਰੀ ਟੀਮ ਇਸ ਟਰੈਕਟਰ ਤੇ ਵੱਡਾ ਮਾਣ ਕਰਦੀ ਹੈ। ਕੋਟਲੀ ਦੁੱਗਰੀ ਵਾਲੇ ਨੌਜਵਾਨ ਇਸ ਟਰੈਕਟਰ ਦੇ ਉੱਤੇ ਕਹਿੰਦੇ ਵੱਡਾ ਮਾਣ ਕਰਦੇ ਆ। ਭਾਵੇਂ ਯੂ ਐਸ ਏ ਗਿੱਲ ਗਰੁੱਪ ਦੀ ਗੱਲ ਹੋਵੇ ਮੇਰੇ ਵੀਰੋ, ਇਹ ਟਰੈਕਟਰ ਨੂੰ ਵੱਡੀ ਸਪੋਰਟ ਹੈ। ਲੌਟ ਕਹਿੰਦੇ ਜਕਾਰੇ ਨਾਲ ਸਮਾ ਇਸ ਟਰੈਕਟਰ ਦੀ ਰਵਾਨਗੀ ਹੋਊਗੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਧਰੇ ਪਿੰਡ ਵਾਲਾ ਕਹਿੰਦੇ ਬਾਬਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚੋਂ ਹੀਰੇ ਟਾਂਡੇ ਦਾ ਕਹਿੰਦੇ ਜਾਤੂ ਫਿਰਿਆ ਹੋਇਆ ਇਸ ਟਰੈਕਟਰ ਦੇ ਉੱਤੇ। ਅਮਨ ਹੀਰਾ ਹਰੀਆ ਮਾਣ ਕਰਦਾ ਮੇਰੇ ਵੀਰੋ ਉਧਰੇ ਵਾਲਾ ਬਾਬਾ।
ਘੜੀ ਵਾਲਾ ਰੈਡੀ ਹੋ ਜਾਏ, ਘੜੀ ਵਾਲਾ ਰੈਡੀ ਹੋ ਜਾਏ। ਇੱਕ ਦੋ ਤਿੰਨ। ਰਾਣਾ ਭਾਜੀ ਲਵੇ ਖੜ ਕੇ ਡਰ ਹੀ ਲੱਗਦਾ, ਇੰਨੀ ਤੇਜ਼ ਪ੍ਰੈਸ਼ਰ ਦੇ ਨਾਲ ਟਰੈਕਟਰ ਦੀ ਰੇਸ ਹੁੰਦੀ ਆ।
ਇਹ ਆ ਦੇਖਦੇ ਸਾਹਮਣੇ ਮੈਦਾਨ ਦੇ ਵਿੱਚ ਹੁਣ ਕਹਿੰਦੇ ਅਗਲਾ ਗੇਰ ਲਗਾ ਦਿੱਤਾ।
ਕੋਈ ਨਾ, ਬੱਚਾ ਵੀ ਅਨਮੋਲ ਜਵੰਦਾ ਇਹ ਵੀ ਆ ਜਾਓ।
ਅਗਲਾ ਟਰੈਕਟਰ ਟਰਾਲੀ ਲਾ ਲਓ ਜੀ।
ਰੇਡੀਓ ਇੱਕ ਦੋ ਤਿੰਨ ਤੇ ਟਾਈਮ ਆ। ਇੱਕ ਦੋ ਤਿੰਨ।
ਇਹਨੇ ਟਰੈਕਟਰ ਪਸ਼ੂਆਂ ਦੇ ਮੁਕਾਬਲੇ ਵਿੱਚ ਵੀ ਤਹਿਲਕਾ ਮਚਾਈ ਹੋਈ ਹੈ। ਰਾਣਾ ਜੀ ਕਰਨ ਜਾ ਰਿਹਾ ਮੇਰੇ ਮਿੱਤਰੋ, ਇਹ ਵੀ ਰਿਕਾਰਡ ਬਣ ਜਾਣਾ। ਆਹ ਪੰਦੂ ਗਾਰਡ,
ਸੰਧੂ ਗਾਰਡ ਮੇਰੇ ਵੀਰੇ।
ਉਹ ਨਜ਼ਾਰਾ ਆਉਂਦਾ ਸੁਰ ਸਿੰਘ ਵਾਲੇ ਕੋਰੀ ਰੌਲਾ ਜਿਹਾ ਪਾ ਕੇ ਆਪੇ ਰਿਕਾਰਡ ਬਣਾਉਣੇ ਹਰ ਪਾਸੇ ਚੌਂਤੀ ਪੈਂਤੀ
ਅੱਪ
ਦਰਸ਼ਕ ਵੀਰੇ, ਇੱਕ ਦਾ ਟਰੈਕਟਰ ਆ ਜਿਹੜਾ ਆ ਰਿਹਾ ਬਾਈ ਵਰਗਾ।
ਇੱਥੇ ਰੱਖ।
ਧੰਨਵਾਦ ਕਰਦੇ ਆ। ਕਰੋ ਕੀ ਹਾਂ, ਜਿੱਥੇ ਕਰੋ ਕਿ ਟਾਈਮ ਦੇ ਲਾਗੇ ਬਿਲਕੁਲ।